ਸਤਿ ਸ਼੍ਰੀ ਅਕਾਲ ਦੋਸਤੋ, Canada ਨੇ ਬੜਾ ਸਖਤ ਫੈਸਲਾ ਲਿਆ ਤੇ ਇਸ ਫੈਸਲੇ ਨੂੰ ਲੈ ਕੇ ਥੂ ਥੂ ਬਹੁਤ ਹੋ ਰਹੀ ਆ। ਪੰਜਾਬੀ ਵੀ ਜਿੱਥੇ ਥੂ ਥੂ ਕਰ ਰਹੇ ਨੇ, ਤਾਂ ਉੱਥੇ ਦੇਸ਼ ਭਰ ਦੇ ਵਿੱਚ ਦੇਖਿਆ ਜਾਵੇ ਤਾਂ, ਕਿਉਂਕਿ ਇਕੱਲੇ ਅਸੀਂ ਪੰਜਾਬ ਦੇਖ ਲੈਂਦੇ ਹਾਂ, ਬਾਕੀ ਦੇਸ਼ ਦੇ ਵਿੱਚੋਂ ਵੀ ਬਹੁਤ ਸਾਰੇ ਨੌਜਵਾਨ Canada ਜਾਂਦੇ ਨੇ, ਹੋਰ ਵੀ ਥਾਵਾਂ ਤੇ ਜਾਂਦੇ ਨੇ, ਪਰ Canada ਸਭ ਤੋਂ ਮਨਪਸੰਦੀਦਾ ਦੇਖਿਆ ਜਾਂਦਾ ਹੈਗਾ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਅਸੀਂ ਇੰਨੀ ਥੂ ਥੂ ਕਰ ਰਹੇ ਹਾਂ ਕਿ ਜਸਟਿਨ ਟਰੂਡੋ ਨੇ ਆਹ ਗੱਲ ਕਹਿਤੀ। ਮੈਨੂੰ ਲੱਗਦਾ ਵੀ ਜਸਟਿਨ ਟਰੂਡੋ ਨੇ ਜੇਕਰ ਆਪਦੇ ਦੇਸ਼ ਨੂੰ ਲੈ ਕੇ ਤਾਂ ਜਾਂ ਆਪਦੇ ਉੱਥੇ ਜਿਹੜੇ ਪੱਕੇ ਵਸਿੰਦੇ ਲੋਕ ਨੇ, ਜਿਹੜੇ ਉੱਥੋਂ ਦੇ ਵੋਟਰ ਨੇ, ਉਹਨਾਂ ਨੂੰ ਲੈ ਕੇ ਕੀ ਗਲਤ ਅਜਿਹਾ ਸੋਚ ਲਿਆ ਵੀ ਅਸੀਂ ਆਪਦੇ ਹਿੱਤਾਂ ਨੂੰ ਦੇਖਦੇ ਹੋਏ ਇਹ ਗੱਲ ਕਹਿ ਰਹੇ ਹਾਂ ਵੀ ਇਹ ਤਾਂ ਬੜਾ ਮਾੜਾ ਫੈਸਲਾ ਲੈ ਲਿਆ। ਐਕਚੁਅਲ ਤੌਰ ਦੇ ਵਿੱਚ ਤਾਂ ਦੇਖਿਆ ਜਾਵੇ, ਇਸ ਸਮੇਂ ਦੇ ਦੌਰਾਨ ਬਹੁਤ ਵੱਡੇ ਤੌਰ ਤੇ ਉਥਲ-ਪੁਥਲ ਜਿਸ ਜਗ੍ਹਾ ਤੇ ਹੈਗੀ ਆ, ਜਿੱਥੇ ਲੋਕ ਬਾਹਰੀ ਗਿਣਤੀ ਲੋਕਾਂ ਦੀ, ਯਾਨੀ ਕਿ ਜਿੱਥੇ ਜਿਹੜੇ ਉੱਥੋਂ ਦੇ ਮੂਲ ਨਿਵਾਸੀ ਨੇ, ਉੱਥੇ ਹੋਰ ਲੋਕ ਆ ਗਏ ਲੋੜ ਤੋਂ ਵੀ ਜ਼ਿਆਦਾ, ਤਾਂ ਆਖਰ ਕੀ ਇਸ ਤਰ੍ਹਾਂ ਦੇ ਫੈਸਲੇ ਨਹੀਂ ਲਏ ਜਾਣੇ ਚਾਹੀਦੇ? ਪਹਿਲਾਂ ਇੱਕ ਡਾਟਾ ਤੇ ਨਿਗਾਹ ਮਾਰ ਲੈਂਦੇ ਹਾਂ, ਪਰ ਗੱਲ ਇਹ ਹੈ ਵੀ ਅਸੀਂ ਟਰੂਡੋ ਨੂੰ ਤਾਂ ਮਾੜਾ ਚੰਗਾ ਕਹੀ ਜਾ ਰਹੇ ਹਾਂ, ਪਰ ਦੂਜੇ ਪਾਸੇ ਇਹ ਨਹੀਂ ਸੋਚ ਰਹੇ ਵੀ ਜੇਕਰ ਸਾਡੇ ਵੀ ਹਾਲਾਤ ਇੱਥੇ ਵਿਗੜ ਰਹੇ ਨੇ, ਉਹਦਾ ਕਾਰਨ ਵੀ ਇਹੀ ਹੈ। ਫਰਕ ਇੰਨਾ ਹੈ ਕਿ ਟਰੂਡੋ ਹੋਰਾਂ ਨੇ ਫੈਸਲਾ ਲੈ ਲਿਆ, ਸਾਡੇ ਉਰੇ ਦਾ ਸਿਸਟਮ ਇਸ ਤਰ੍ਹਾਂ ਦਾ ਹੈ, ਪੋਲੀਟੀਕਲ ਸਿਸਟਮ ਇਸ ਤਰ੍ਹਾਂ ਦਾ ਹੈ ਕਿ ਆਪਦੇ ਲਾਲਚਾਂ ਤੋਂ ਸਾਡੇ ਲੀਡਰ, ਸਾਡਾ ਸਿਸਟਮ ਬਾਹਰ ਨਿਕਲਦਾ ਹੀ ਨਹੀਂ ਹੈਗਾ ਤੇ ਅਸੀਂ ਚਾਹੁੰਦੇ ਨਹੀਂ ਹੈਗੇ ਕਿ ਸਾਡੇ ਵੀ ਉਰੇ ਇਸ ਤਰ੍ਹਾਂ ਦਾ ਕੁਝ ਹੋਵੇ। ਬਹੁਤ ਜੇ ਕਹੀਏ ਟਾਵੇਂ ਟਾਵੇਂ ਲੋਕ ਇਸ ਗੱਲ ਤੇ ਆਵਾਜ਼ ਚੁੱਕਦੇ ਨੇਗੇ, ਪਰ ਉਹਨਾਂ ਨੂੰ ਅਜਿਹੀਆਂ ਚੀਜ਼ਾਂ ਜ਼ਿਆਦਾਤਰ ਲੋਕਾਂ ਨੂੰ ਭੈੜੀਆਂ ਲੱਗਦੀਆਂ ਨੇਗੀਆਂ। ਹਿੱਤ ਹੋ ਸਕਦੇ ਨੇ, ਉਹਦੇ ਤੇ ਵਿਚਾਰਧਾਰਾ ਵੀ ਕਹੀ ਜਾ ਸਕਦੀ ਹੈ, ਪਰ ਗੱਲ ਇਹ ਹੈ ਵੀ ਜਸਟਿਨ ਟਰੂਡੋ ਦਾ ਸ਼ਾਇਦ ਇਹ ਫੈਸਲਾ ਬਹੁਤ ਲੋਕਾਂ ਨੂੰ ਚਿਤਾਊਗਾ ਵੀ, ਤੇ ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਆਖਰ ਲੋੜ ਹੈ ਇਸ ਚੀਜ਼ਾਂ ਦੀ, ਉਹ ਕਿਉਂ ਹੈ? ਤੇ ਡਾਟਿਆਂ ਤੇ ਥੋੜ੍ਹੀ ਜਿਹੀ ਗੌਰ ਕਰ ਲੈਂਦੇ ਹਾਂ ਤਾਂ ਕਿ ਪਤਾ ਲੱਗ ਸਕੇ ਕਿ ਹਾਲਾਤ ਉੱਥੇ ਕਿਹੋ ਜਿਹੇ ਵਿਗੜੇ ਹੋਏ ਨੇਗੇ। ਹੁਣ ਸਮਝੋ Canada ਪਿੱਛੇ ਕਿਉਂ ਹਟਿਆ। ਕਹਿੰਦੇ ਚੁਣਾਵੀ ਵਿਸ਼ੇਸ਼ੱਗਾਂ ਦਾ ਕਹਿਣਾ ਹੈ ਕਿ ਜਸਟਿਨ ਟਰੂਡੋ ਦੇ ਇਸ ਫੈਸਲੇ ਨੂੰ ਲੈ ਕੇ ਪ੍ਰਵਾਸੀ ਤੇ ਯੁਵਾਵਾਂ ਦੇ ਵਿੱਚ ਬੇਰੁਜ਼ਗਾਰੀ ਵਧੀ ਹੈ। ਰਿਪੋਰਟ ਦੇ ਅਨੁਸਾਰ ਕਹਿੰਦੇ ਅਗਸਤ 2024 ਦੇ ਅਖੀਰੀ ਤੱਕ Canada ਦੇ ਵਿੱਚ ਭਾਰਤੀਆਂ ਦੀ ਸੰਖਿਆ 20 ਲੱਖ ਤੱਕ ਪਹੁੰਚਣ ਦੀ ਉਮੀਦ ਹੈ, ਯਾਨੀ ਕਿ ਸਾਡੇ 2024 ਜਿਹੜਾ ਚੱਲ ਰਿਹਾ ਹੈ, ਤਾਂ ਇਹਦੇ ਲਾਸਟ ਤੱਕ 20 ਲੱਖ ਭਾਰਤੀ ਕਹਿੰਦੇ ਉੱਥੇ ਪਹੁੰਚ ਜੂਗਾ। ਉਦੋਂ ਬਾਅਦ ਦੇ ਵਿੱਚ ਗੱਲ ਕਰੀਏ ਤਾਂ ਕਹਿੰਦੇ 2022 ਦੇ ਵਿੱਚ 1,18,095 ਭਾਰਤੀ Canada ਦੇ ਵਿੱਚ ਸਥਾਈ ਨਿਵਾਸੀ ਬਣ ਗਿਆ ਹੈ। ਉੱਥੇ ਹੀ 59,503 ਲੋਕ ਕੈਨੇਡੀ ਨਾਗਰਿਕ ਬਣ ਗਏ ਨੇਗੇ। 2024 ਦੀ ਪਹਿਲੀ ਤਿਮਾਹੀ, ਪਹਿਲੇ 3 ਮਹੀਨਿਆਂ ਦੇ ਵਿੱਚ Canada 'ਚ ਕਹਿੰਦੇ 37,915 ਭਾਰਤੀ ਸਥਾਈ ਨਿਵਾਸੀਆਂ ਦੇ ਤੌਰ ਤੇ ਪ੍ਰਵੇਸ਼ ਕੀਤਾ, ਜਦਕਿ 2023 ਦੇ ਵਿੱਚ ਪਹਿਲੀ ਤਿਮਾਹੀ ਦੇ ਵਿੱਚ ਜਿਹੜਾ ਹੈਗਾ, ਯਾਨੀ ਕਿ 2024 ਦਾ ਉਹਨਾਂ ਨੇ ਅੰਕੜਾ ਦਿੱਤਾ, ਉਦੋਂ ਬਾਅਦ 2023 ਦੀ ਕਹਿੰਦੇ ਪਹਿਲੀ ਤਿਮਾਹੀ ਦੇ ਵਿੱਚ 8175 ਜਿਹੜੇ ਘੱਟ ਹੋਏ ਨੇਗੇ, ਯਾਨੀ ਕਿ ਘਟ ਗਏ ਆ, 8175 ਲੋਕ ਘਟੇ ਨੇਗੇ। Canada ਚਾਹੁੰਦਾ ਕਿ ਇਹ ਸੰਖਿਆ ਹੋਰ ਵੀ ਘੱਟ ਹੋਵੇ ਤਾਂ ਦਾ ਫੈਸਲਾ ਕਰ ਰਿਹਾ। ਟਰੂਡੋ ਸਰਕਾਰ ਦੇ 3 ਸਾਲਾਂ ਦੇ ਵਿੱਚ ਕਹਿੰਦੇ ਸਥਾਈ ਨਿਵਾਸੀ ਆਬਾਦੀਆਂ ਦੀ Canada ਦੇ ਵਿੱਚ ਕੁੱਲ ਆਬਾਦੀ 5% ਤੱਕ ਘੱਟ ਕਰਨ ਨੂੰ ਲੈ ਕੇ ਤੇ ਕਦਮ ਉਠਾਉਣ ਦਾ ਵਾਅਦਾ ਕਰਿਆ ਵੀ ਯਾਨੀ ਕਿ ਅਸੀਂ ਕੋਸ਼ਿਸ਼ਾਂ ਕਰਾਂਗੇ। ਅਪ੍ਰੈਲ ਦੇ ਵਿੱਚ ਇਹਦਾ ਹਿੱਸਾ ਕਹਿੰਦੇ 6.8% ਸੀਗਾ। ਸੋਮਵਾਰ ਨੂੰ ਐਲਾਨ ਤੋਂ ਬਾਅਦ, ਬਦਲਾਵਾਂ ਤੋਂ ਬਾਅਦ 6% ਜਾਂ ਉਦੋਂ ਵੀ ਜ਼ਿਆਦਾ ਬੇਰੁਜ਼ਗਾਰੀ ਵਾਲੇ ਸਮੁਦਾਇਆਂ ਦੇ ਵਿੱਚ ਘੱਟ ਵੇਤਨ ਵਾਲੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀ ਸੰਖਿਆ ਸਮਾਪਤ ਹੋ ਜੂਗੀ। ਨਿਯੁਕਤੀਆਂ ਦੇ ਵਿੱਚ ਕਹਿੰਦੇ ਕਾਰਜਬਲ ਹੈ ਕਿ ਘੱਟ ਵੇਤਨ ਵਾਲੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀ ਹਿੱਸੇਦਾਰੀ 10% ਤੱਕ ਘੱਟ ਹੋ ਜੂਗੀ ਤੇ ਜਿੱਥੇ 20% ਸੀ, ਯਾਨੀ ਕਿ ਉੱਥੇ 10 ਹੋ ਜੂਗੀ। ਜਿੱਥੇ 6% ਤੋਂ ਜ਼ਿਆਦਾ ਬੇਰੁਜ਼ਗਾਰੀ ਹੈਗੀ ਹੈ ਜਾਂ 6% ਹੈਗੀ ਹੈ, ਉੱਥੇ ਇਹ ਜ਼ਿਆਦਾ ਤੌਰ ਦੇ ਉੱਤੇ ਕੰਮ ਕਰੂਗਾ ਜਿਹੜਾ ਇਹ ਫੈਸਲਾ ਲੈਣ ਲੱਗੇ ਨੇ। 26 ਸਤੰਬਰ ਦੇ ਲਗਭਗ ਕਹਿੰਦੇ ਨੇ ਵੀ ਇਹ ਸ਼ੁਰੂਆਤ ਹੋ ਜੂਗੀ। ਘੱਟ ਵੇਤਨ ਵਾਲੇ ਕਹਿੰਦੇ ਅਸਥਾਈ ਵਿਦੇਸ਼ੀ ਕਰਮਚਾਰੀ ਦੇ ਪਰਮਿਟ ਦੀ ਅਵਧੀ 2 ਸਾਲ ਤੋਂ ਘਟਾ ਕੇ 1 ਸਾਲ ਕਰਤੀ ਹੈ। ਹੁਣ ਇਹਦੇ ਵਿੱਚ ਤੁਸੀਂ ਜੇ ਕਿਹਾ ਜਾਵੇ, ਸਾਡੇ ਲੋਕ ਬਹੁਤ ਰੌਲਾ ਪਾ ਰਹੇ ਨੇ, ਪੈਸੇ ਲੱਖਾਂ ਰੁਪਈਆ ਲਾ ਕੇ ਉੱਥੇ ਵਗ ਗਏ, ਹੁਣ ਹਾਲਾਤ ਅੱਗੇ ਨੂੰ ਬਣਨਗੇ ਕੀ? ਪਹਿਲੀ ਗੱਲ ਤਾਂ ਦੇਖੋ ਕਿ ਅਸੀਂ ਆਪ ਕਿੱਡਾ ਵੱਡਾ, ਜੇ ਦੇਖਿਆ ਜਾਵੇ, ਜਿਹਨੂੰ ਵੀ ਕਿਸੇ ਨੂੰ ਪੁੱਛੋ ਕੀ ਕਰਨ ਜਾਂਦੇ, ਪੜ੍ਹਨ ਜਾ ਰਹੇ ਹਾਂ ਕੈਨੇਡਾ। ਇੱਥੇ ਵਾਲੇ ਕਾਲਜ ਟੱਪਿਆ ਨਹੀਂ ਜਾਂਦਾ, ਕੈਨੇਡਾ ਪੜ੍ਹਨ ਅਸੀਂ ਜਾ ਰਹੇ ਹਾਂਗੇ। ਠੀਕ ਹੈ, ਪੜ੍ਹਾਈ ਕਿਸੇ ਨੂੰ ਹੁਣ ਹਾਈ ਫਾਈ ਲੋਕ ਤਾਂ ਬਾਹਰ ਹੀ ਪੜ੍ਹਦੇ ਆ। ਖੈਰ, ਫਿਰ ਉਦੋਂ ਬਾਅਦ 'ਚ ਗੱਲ ਆ ਜਾਂਦਾ ਵੀ ਸਾਡੇ ਉਰੇ ਬੇਰੁਜ਼ਗਾਰੀ ਬੜੀ ਹੈ ਜੀ, ਅਸੀਂ ਇਸ ਕਰਕੇ ਉੱਥੇ ਚੱਲੇ ਹਾਂ। ਉੱਥੇ ਵੀ ਅਸੀਂ ਉਹੀ ਹਾਲਾਤ ਪੈਦਾ ਕਰਤੇ ਨੇ। ਇਹ ਗੱਲ ਠੀਕ ਆ ਵੀ ਅਸੀਂ ਉਰੇ ਅੱਜ ਅਸੀਂ ਕਈ ਪਿੰਡਾਂ 'ਚ ਦੇਖਿਆ ਪ੍ਰਵਾਸੀਆਂ ਨੂੰ ਲੈ ਕੇ ਮਤੇ ਪੈ ਰਹੇ ਨੇਗੇ, ਉਹ ਠੀਕ ਇਹੀ ਕਾਰਨ ਹੈ। ਹੁਣ ਅਸੀਂ ਉਰੇ ਤਾਂ ਕਹਿੰਦੇ ਆ ਵੀ ਅਸੀਂ ਤਾਂ ਠੀਕ ਕਰ ਰਹੇ ਹਾਂ, ਉੱਥੇ ਜਦੋਂ ਇਹੋ ਜਿਹੀ ਸਕੀਮ ਸ਼ੁਰੂ ਹੋ ਗਈ ਤਾਂ ਹੁਣ ਕਹਿੰਦੇ ਅਸੀਂ ਖਰਾਬ ਕਰ ਰਹੇ ਹਾਂ। ਐਕਚੁਅਲ ਤੌਰ ਦੇ ਵਿੱਚ ਤਾਂ ਗੱਲ ਇਹ ਹੈ ਵੀ ਜਿੱਥੇ ਜਿਹੜਾ ਬੰਦਾ ਹੈਗਾ, ਹੁਣ ਜ਼ਰੂਰਤ ਹੋ ਗਈ ਹੈ ਵੀ ਜਿਹੜੀ ਜਿਹੜੀ ਥਾਵਾਂ ਦੇ ਉੱਤੇ ਵਸੋਂ ਆ, ਜਿਹੜੇ ਲੋਕ ਜਿੱਥੋਂ ਦੇ ਮੂਲ ਨਿਵਾਸੀ ਨੇ, ਕੋਈ ਵੀ ਥਾਂ ਹੈ ਦੁਨੀਆ ਦੀ, ਉੱਥੇ ਉਹਨਾਂ ਨੂੰ ਹੁਣ ਲੋਕਾਂ ਨੂੰ ਵਾਪਸ ਹੋ ਜਾਣਾ ਚਾਹੀਦਾ ਹੈ। ਕਾਰਨ ਇਹ ਹੈ ਕਿ ਆਪਦੀ ਜ਼ਮੀਨ ਜਿਹੜਾ ਖੋਹੰਦਾ ਕੋਈ ਦੇਖੂਗਾ ਤੇ ਆਪਦਾ ਕੰਮਕਾਰ, ਆਪਦੀ ਜ਼ਮੀਨ, ਆਪਦਾ ਖੇਤਰਫਲ ਜਿਹੜਾ ਖੋਹੰਦਾ ਦੇਖੂਗਾ, ਉਹ ਆਖਰਕਾਰ ਚੀਕਾਂ ਮਾਰੂਗਾ। ਟਰੂਡੋ ਹੋਰਾਂ ਨੇ ਜੇ ਕਿਹਾ ਜਾਵੇ, ਟਰੂਡੋ ਦਾ ਕੋਈ ਘਰੇ ਬੈਠੇ ਜੀ ਨਹੀਂ ਸੀ ਕਰਦਾ, ਨਾ ਤਾਂ ਕੋਈ ਟਰੂਡੋ ਦੇ ਘਰ ਤੇ ਕੋਈ ਕਬਜ਼ਾ ਹੋਣ ਲੱਗਾ ਸੀ, ਨਾ ਹੀ ਟਰੂਡੋ ਦੀ ਕੋਈ ਨੌਕਰੀ ਜਾਣ ਲੱਗੀ ਸੀ। ਟਰੂਡੋ ਕੋਲ ਇੰਨੇ ਕੁ ਪੈਸੇ ਹੈਗੇ ਆ, ਜਾਂ ਕਹੀਏ ਕਿ ਉੱਥੇ ਦੇ ਉਹਨਾਂ ਦੇ ਆਸੇ-ਪਾਸੇ ਵਾਲਿਆਂ ਕੋਲ ਵੀ ਇੰਨੇ ਕੁ ਪੈਸੇ ਹੈਗੇ ਆ ਵੀ ਉਹਦਾ ਗੁਜ਼ਾਰਾ ਕਰ ਲੈਣਗੇ। ਪਰ ਟਰੂਡੋ ਹੋਰਾਂ ਨੇ ਦੂਰਅੰਦੇਸ਼ੀ ਦੇਖੀ ਹੈ, ਉੱਥੋਂ ਦੇ ਲੋਕਾਂ ਦੀ ਸਮੱਸਿਆਵਾਂ ਦੇਖੀਆਂ ਨੇ। ਅਸੀਂ ਪਿੱਛੇ ਜਿਹੇ ਖਬਰਾਂ ਸੁਣੀਆਂ ਸੀ ਕਿ ਉੱਥੇ ਰਹਿਣ ਨੂੰ ਥਾਵਾਂ ਨਹੀਂ ਸੀ। ਅਸੀਂ ਪਿੱਛੇ ਜਿਹੇ ਖਬਰਾਂ ਸੁਣੀਆਂ ਸੀ ਕਿ ਬੇਰੁਜ਼ਗਾਰੀ ਬਹੁਤ ਵੱਧ ਗਈ ਹੈ। ਅਸੀਂ ਪਿੱਛੇ ਜਿਹੇ ਖਬਰਾਂ ਸੁਣੀਆਂ ਸੀ ਕਿ ਟੈਕਸ ਬਹੁਤ ਲਾਉਣੇ ਪੈ ਗਏ ਨੇ। ਇਹ ਸਾਰੀਆਂ ਚੀਜ਼ਾਂ ਦਾ ਕਾਰਨ ਇਹ ਹੈ ਕਿ ਬਾਹਰੋਂ ਜਦੋਂ ਲੋਕ ਆਉਣਗੇ ਤਾਂ ਹਾਲਾਤ ਵਿਗੜਨਗੇ। ਹੁਣ ਮੈਂ ਇਸ ਗੱਲ ਦਾ ਨਾ ਤੁਸੀਂ ਸੋਚੋ ਵੀ ਇਹ ਬੰਦਾ ਇੰਨਾ ਵਿਰੋਧ 'ਚ ਬੋਲੀ ਜਾਂਦਾ ਕਿਉਂ ਉਹ। ਅਸੀਂ ਬਈ ਉਰੇ ਨਹੀਂ ਦੇਖ ਰਹੇ ਹੈਗੇ ਸਾਡੇ ਉਰੇ ਕੀ ਬਣ ਰਿਹਾ। ਉਰੇ ਵੀ ਸਿਚੁਏਸ਼ਨ, ਹਾਲਾਤ ਅਜਿਹੇ ਹੀ ਬਣੇ ਹੋਏ ਨੇ। ਫਰਕ ਇੰਨਾ ਵੀ ਟਰੂਡੋ ਹੋਰਾਂ ਨੇ ਫੈਸਲਾ ਲੈ ਲਿਆ, ਅਸੀਂ ਹਜੇ ਸੋਚੀ ਜਾਂਦੇ ਹਾਂ। ਸੋਚੀ ਵੀ ਕੀ ਜਾਂਦੇ, ਅਸੀਂ ਤਾਂ ਗੱਲ ਹੀ ਨਹੀਂ ਕਰਦੇ, ਕਿਉਂਕਿ ਕਹਿੰਦੇ ਸਾਡੇ ਤਾਂ ਸਿਸਟਮ ਨਹੀਂ ਜੀ ਇੱਥੇ ਤਾਂ, ਅਸੀਂ ਕੋਈ ਮਰਜ਼ੀ ਆਵੇ, ਕੋਈ ਮਰਜ਼ੀ ਰਹੀ ਚੱਲੇ, ਸਾਡੇ ਤਾਂ ਖੁੱਲ੍ਹ ਬਹੁਤ ਆ, ਸਾਡਾ ਸਿਸਟਮ ਇਹੋ ਜਿਹਾ। ਹੁਣ ਕਈ ਚੀਜ਼ਾਂ ਨੂੰ ਲੈ ਕੇ ਜੇ ਮੈਂ ਟਿੱਪਣੀ ਕਰਦਾ ਤਾਂ ਹੋ ਸਕਦਾ ਕੱਲ੍ਹ ਨੂੰ ਕਹਿ ਦੇਣ ਵੀ ਇਹ ਤਾਂ ਇਸ ਚੀਜ਼ ਦੇ ਗਲਤ ਬੋਲਦਾ। ਪਰ ਗੱਲ ਇਹ ਆ ਮਿੱਤਰੋ, ਅੱਜ ਨਹੀਂ ਕੱਲ੍ਹ ਨਹੀਂ, ਦੇਰ ਨਹੀਂ ਸਵੇਰ ਨਹੀਂ, ਪਿੱਟਦੇ ਪਿੱਟੋਗੇ। ਹੁਣ ਆਰਾਮ ਨਾਲ ਗੱਲ ਕਰ ਲਓ, ਕਰਨਾ ਹੀ ਕੁਛ ਪਊਗਾ। ਜਦੋਂ ਤੱਕਰ ਤੁਹਾਡੇ ਆਲੇ ਕੰਮਾਂ ਕਾਰਾਂ ਦੇ ਉੱਤੇ ਬਾਹਰਲੇ ਲੋਕਾਂ ਦੇ ਆ ਕੇ ਕਬਜ਼ੇ ਹੋ ਗਏ ਤੇ ਤੁਸੀਂ ਕਾਰਪੋਰੇਟਰ ਨੂੰ ਤਾਂ ਪਿੱਟੀ ਜਾਂਦੇ ਹੋਗੇ, ਲੋਕਾਂ ਨੂੰ, ਲੋਕ ਤੁਹਾਨੂੰ ਦੇਂਦੇ ਨਹੀਂ ਹੈਗੇ।
ਇਹ ਫੈਸਲਾ ਮੈਂ ਤਾਂ ਕਹਿਣਾ ਬਹੁਤ ਵਧੀਆ ਉਹਨਾਂ ਨੇ ਕਰਿਆ। ਦੇਖੋ, ਆਪਦੀ ਸਰਜ਼ਮੀਂ ਵਾਸਤੇ ਉਹਨਾਂ ਨੇ ਸੋਚਿਆ, ਇਹਦੇ 'ਚ ਕੋਈ ਮਾੜਾ ਨਹੀਂ ਕਰਿਆ। ਸਾਨੂੰ ਦੁੱਖ ਇਸ ਕਰਕੇ ਲੱਗ ਰਿਹਾ ਹੈ, ਬਸ ਇਹਦੇ 'ਚ ਇੱਕ ਚੀਜ਼ ਮੈਂ ਮੰਨ ਸਕਦਾ ਵੀ ਜਦੋਂ ਇੰਨੇ ਇੰਨੇ ਪੈਸੇ ਤੁਸੀਂ ਸਾਡੇ ਲੋਕਾਂ ਦੇ ਖਾਧੇ ਨੇਗੇ, ਤਾਂ ਫਿਰ ਭਾਈ ਉਹਨਾਂ ਨੂੰ ਤੁਸੀਂ ਜਿਹੜੇ ਗਏ ਉਹਨਾਂ ਨੂੰ ਤਾਂ ਐਡਜਸਟ ਕਰੋ, ਕਿਉਂਕਿ ਬਹੁਤ ਮੋਟੀ ਰਕਮ ਦੇ ਕੇ ਗਏ ਨੇ ਤੇ ਇਹਦੇ ਨਾਲ ਹੀ ਸਿਸਟਮ ਹੈ ਜਿਹੜਾ ਉੱਥੇ ਦਾ ਚੱਲ ਰਿਹਾ। ਪਰ ਹੁਣ ਗੱਲ ਲੱਗਦਾ ਵੀ ਉਹਨਾਂ ਨੂੰ, ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਪੈਸਿਆਂ ਦੇ ਤੋਂ ਜ਼ਿਆਦਾ ਸਾਡੇ ਲੋਕਾਂ ਦੀ ਸਮੱਸਿਆ ਵੱਧ ਗਈ ਹੈ। ਗੱਲਾਂ ਬੁਰੀਆਂ ਤੁਹਾਨੂੰ ਲੱਗ ਸਕਦੀਆਂ ਨੇ ਤੇ ਕਿੰਤੂ ਪਰੰਤੂ ਬਹੁਤ ਹੋ ਸਕਦਾ। ਕਮੈਂਟ ਕਰਕੇ ਆਪਦੀ ਰਾਏ ਸਾਂਝੀ ਕਰਿਓ ਤੇ ਜੇਕਰ ਇਸ ਤਰ੍ਹਾਂ ਦੇ ਵਿਚਾਰ ਕਿਸੇ ਦੇ ਮੇਰੇ ਵਰਗੇ ਮਨ 'ਚ ਆ ਰਹੇ ਨੇ, ਮੇਰੇ ਵਰਗੇ ਵਿਚਾਰ ਕਿਸੇ ਹੋਰ ਦੇ ਮਨ 'ਚ ਆ ਰਹੇ ਨੇ, ਜਿਹੜੇ ਲੋਕ ਇਹਨੂੰ ਕਹਿਣ ਵੀ ਠੀਕ ਹੈ ਇਹ ਗੱਲ, ਤਾਂ ਜਿਹੜੇ ਲੋਕ ਸੋਚਦੇ ਨੇ ਇਹ ਗੱਲ ਨਹੀਂ ਹੋਣੀ ਚਾਹੀਦੀ, ਤਾਂ ਉਹਦਾ ਕਾਰਨ ਜ਼ਰੂਰ ਕਮੈਂਟਾਂ 'ਚ ਉਹ ਕਰਿਓ। ਇਸ ਮੁੱਦੇ ਤੇ ਦੁਬਾਰੇ ਵੀ ਗੱਲਬਾਤ ਕਰਾਂਗੇ। ਪਰ ਇਹ ਆ, ਮੈਂ ਇਹ ਗੱਲ ਜ਼ਰੂਰ ਮੰਨਦਾ ਵੀ ਜੋ ਕਰਿਆ ਟਰੂਡੋ ਨੇ ਬਿਲਕੁਲ ਸਹੀ ਕਰਿਆ ਤੇ ਸਾਡੇ ਜਿਹੜੇ ਉਰੇ ਹਾਲਾਤ ਵਿਗੜ ਰਹੇ ਨੇਗੇ, ਉਹਨਾਂ ਤੇ ਸਾਨੂੰ ਗੌਰ ਕਰਨ ਦੀ ਲੋੜ ਆ, ਨਾ ਕਿ ਦੂਜਿਆਂ ਦੇ ਘਰਾਂ ਨੂੰ ਜਾ ਕੇ ਪਿੱਟਣ ਦੀ ਲੋੜ ਹੈਗੀ ਵੀ ਹਾਏ ਐਂ ਕਿਉਂ ਕਰਤਾ, ਹਾਏ ਐਂ ਕਿਉਂ ਕਰਤਾ। ਉੱਥੇ ਵੀ ਲੋਕ ਭੁੱਖੇ ਮਰ ਰਹੇ ਨੇ। ਇਨਸਾਨੀਅਤ ਦੇ ਨਾਤੇ ਦੇਖਿਆ ਜਾਵੇ, ਮੈਂ ਤਾਂ ਉਹਨਾਂ ਬਾਰੇ ਵੀ ਸੋਚੂੰਗਾ ਕਿ ਅਸੀਂ ਉਰੇ ਇਨਸਾਨੀਅਤ ਬਹੁਤ ਰੱਖੀ ਬੈਠੇ ਹਾਂ, ਫਿਰ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਇਨਸਾਨੀਅਤ ਦਿਓ ਨਾ, ਜਿਹੜੇ ਉੱਥੇ ਦੇ ਲੋਕ ਵਿਚਾਰੇ ਬੇਰੁਜ਼ਗਾਰੀ 'ਚ ਨੇ। ਸੋ ਉੱਥੇ ਜਿਹੜਾ ਬੰਦਾ 10 ਡਾਲਰ 'ਚ ਕੰਮ ਕਰਦਾ ਸੀਗਾ, ਅਸੀਂ ਜਾ ਕੇ ਉੱਥੇ 5 ਡਾਲਰ 'ਚ ਸਾਂਭ ਲਿਆ, ਤਾਂ ਫਿਰ ਬਈ ਇਹੀ ਹਾਲਾਤ ਤਾਂ ਬਣਨੇ ਆ ਨਾ। ਇਸ ਕਰਕੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਮੁੱਦਾ ਜਿਸ ਤਰ੍ਹਾਂ ਦਾ ਇਹ ਹੈਗਾ, ਉਹ 'ਚ ਸਾਰੇ ਤਰ੍ਹਾਂ ਦੀਆਂ ਰਾਏ ਹੋ ਸਕਦੀ ਆ। ਹੋ ਸਕਦਾ ਮੈਂ ਗਲਤ ਹੋਵਾਂ, ਪਰ ਗੱਲ ਇਹ ਹੈ ਮੇਰੇ ਆਪਦੇ ਨਿੱਜੀ ਵਿਚਾਰ ਨੇ ਤੇ ਤੁਸੀਂ ਵੀ ਆਪਦੇ ਨਿੱਜੀ ਵਿਚਾਰ ਜ਼ਰੂਰ ਸਾਂਝੇ ਕਰਿਓ ਤਾਂ ਕਿ ਪਤਾ ਲੱਗ ਸਕੇ ਐਕਚੁਅਲ ਇਸ ਮਸਲੇ ਦੇ ਵਿੱਚ ਕੀ ਟਰੂਡੋ ਨੇ ਸਿਰਫ ਆਪਦੀਆਂ ਵੋਟਾਂ ਦੇਖੀਆਂ ਜਾਂ ਸੱਚੀ ਉੱਥੇ ਦੀ ਸਮੱਸਿਆ ਹੈਗੀ।